ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 35 ਗਾਵਾਂ ਜਿਹੜੀਆਂ ਸੇਲ ਆ ਵੀਰ ਕੋਲੇ, ਉਹਨਾਂ ਬਾਰੇ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਇੱਕੋ ਘਰੋਂ 35 ਨਗ ਤੁਹਾਨੂੰ ਹਾਜ਼ਰ ਮਿਲਣਗੇ। ਜਰਸੀ, HF, Sahiwal, Ayrshire, ਹਰ ਇੱਕ ਪ੍ਰਕਾਰ ਦੀ ਵੀਰ ਕੋਲੇ ਵੈੜ ਵਿਕਰੀ ਵਾਲੀ ਹਾਜ਼ਰ ਆ। ਸੋ ਦੇਖੋ ਪੂਰਾ ਮੰਨ ਕੇ ਚਲੋ ਅੰਦਰ ਬਾਹਰ ਦੋਨੇ ਨੌਰੇ ਵੀਰ ਦੇ ਪੂਰੇ ਫੁੱਲ ਆ। ਆਓ ਅੱਗੇ ਵੀਰ ਤੋਂ ਲਈਏ ਇਨਫੋਰਮੇਸ਼ਨ ਇਹਨਾਂ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਵੀਰੇ। ਜਿਹੜਾ ਫਾਰਮ ਆ ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰ ਜੀ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਸਾਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜਾਊਗੀ, ਕਿਉਂਕਿ ਸਭ ਤੋਂ ਵੀਰੇ ਵੱਡੀ ਗੱਲ ਆ ਇਹ। ਉਹ ਲੋਕੇਸ਼ਨ ਫਿਰ ਜਦੋਂ ਆਪਦੇ ਆਪ ਆਏ ਸਾਨੂੰ ਭੇਜਣ ਦੀ ਵੀ ਲੋੜ ਨਹੀਂ ਪੈਂਦੀ, ਉਹ ਤੇ ਵੀਰਾ ਟੱਚ ਕਰਕੇ ਆ ਜੇ, ਸਿੱਧਾ ਵੀਰਾਂ ਨੂੰ ਉਹ ਫਾਰਮ ਤੇ ਲੈ ਕੇ ਜਿਹੜੇ ਵੀਰਾਂ ਨੇ ਆਪਣੇ ਕੋਲੇ ਗਊਆਂ ਖਰੀਦਣ ਆਉਣਾਗਾ। ਬਾਕੀ ਜਿਹੜਾ ਵੀਰੇ ਆਪਾਂ ਲਾਟ ਕੱਢਣਾ ਹੈ, ਜਿਹੜੀ ਆਪਾਂ ਵੀਡੀਓ ਬਣਾ ਰਹੇ ਆ 15 ਤਰੀਕ ਨੂੰ ਸ਼ਾਮੀ ਬਣਾ ਰਹੇ ਆ, ਵੀਡੀਓ ਸਾਰੀ ਦੇਖ ਲਓ ਤੇ ਤੁਹਾਨੂੰ ਸਾਰਾ ਕੁਝ ਮਿਲੂਗਾ, ਕਿਉਂਕਿ ਥੋੜਾ ਮੀਂਹ ਦਾ ਮੌਸਮ ਆ, ਜਲਦਬਾਜ਼ੀ 'ਚ ਬਣਾ ਰਹੇ ਆ। ਕੱਲ ਨੂੰ 16 ਤਰੀਕ ਦਾ ਐਤਵਾਰ ਆ ਵੀਰੇ, ਮਾਲ ਰੈਸਟ ਕਰੂਗਾ। 17 ਤਰੀਕ ਦਿਨ ਸੋਮਵਾਰ ਨੂੰ, ਜਾਣੀ ਦੀ ਪਰਸੋਂ ਨੂੰ, 17 ਤਰੀਕ ਤੀਜਾ ਮਹੀਨਾ 2025 ਵੀਰੇ ਦਿਨ ਸੋਮਵਾਰ ਬਣਦਾ। ਸਵੇਰ 8 ਵਜੇ ਸੌਦੇ ਚਾਲੂ ਕਰ ਦਿਆਂਗੇ ਵੀਰ ਜੀ, ਦੁਪਹਿਰ ਦੇ 12 ਵਜੇ ਤੱਕ ਚੱਲਣਗੇ, ਜਿਹਦੇ ਵਿੱਚ ਵੀਰੇ 35 ਨਗ ਹੋਣਗੇ। 27 ਬੈੜਾਂ ਆਪਾਂ ਕੈਮਰੇ ਸਾਹਮਣੇ ਕਰਾਂਗੇ ਇਸ ਵਕਤ, ਤੇ 8 ਬੈੜਾਂ ਆਪਣੇ ਕੋਲ ਹੋਰ ਹੈਗੀਆਂ। ਉਹ ਵੀਰੇ ਇਸ ਤਰ੍ਹਾਂ ਦਾ ਵੱਡਾ ਮਾਲ ਆਗਾ, ਉਹ ਹੋਰ ਆਪਣੇ ਕੋਲ ਕੱਲ ਨੂੰ ਆਊਗਾ। ਟੋਟਲ ਵੀਰੇ 35 ਨਗ ਬੋਲਤੇ, ਪਰ ਨਗ ਇਦੋਂ ਜ਼ਿਆਦਾ ਹੋਣਗੇ। ਕੱਲ ਨੂੰ ਕੋਈ ਵੀ ਵੀਰ ਆਉਣ ਦੀ ਕੋਸ਼ਿਸ਼ ਨਾ ਕਰੇ। ਆਪਾਂ 17 ਤਰੀਕ ਨੂੰ ਵੀਰੇ ਸਵੇਰ 8 ਵਜੇ ਸੌਦੇ ਚਲਾਵਾਂਗੇ। ਪਰ ਆ ਕੱਢੀ ਚਲੋ ਮੜਾ ਬਾਹਰ ਜਲਦੀ ਜਲਦੀ। ਪਰ ਰੇਟ ਵੀਰੇ ਆਪਦਾ ਬਾਹਰੋਂ ਲਾਜ਼ਮੀ ਪਤਾ ਕਰਕੇ, ਅਸੀਂ ਮਾਣ ਨਾਲ ਆਪਦਾ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆ, ਕੱਲੇ ਕੱਲੇ ਨਗ ਦੇ ਵਿੱਚ ਵੀਰੇ ਤੁਹਾਨੂੰ 15 ਤੋਂ 20 ਹਜ਼ਾਰ ਦਾ ਫਾਇਦਾ ਸਾਡੇ ਕੋਲੇ ਮਿਲੂਗਾ। ਕੁਆਲਿਟੀ ਦੇ ਨਾਲ ਨਾਲ ਰੇਟ ਦੇ ਵਿੱਚ ਵੀ ਫਾਇਦਾ ਮਿਲੂਗਾ। ਜਦੋਂ ਤੁਹਾਡਾ ਬਾਹਰੋਂ ਰੇਟ ਦੇਖਿਆ ਹੋਊਗਾ ਵੀਰੇ, ਤੁਸੀਂ 10 ਤੋਂ 15 ਮਿੰਟ ਦੇ ਵਿੱਚ ਗਊ ਆਪਣੇ ਕੋਲੇ ਖਰੀਦ ਲਓਗੇ। ਨਾਲਾਂ ਤੇ ਮਾੜੀ ਜੀ ਕੈਮਰਾ ਮਰਵਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਹਵਾਨੇ ਤੇ ਸਾਫ ਸੁਥਰੀ, ਕੱਲੀ ਕੱਚੀ ਕੱਚੀ ਆ, ਨਾੜਾ ਨੂੜਾ ਵੀਰੇ ਬਹੁਤ ਆ ਹਨਾ।
ਬਾਈ ਜੀ ਦੂਜਾ ਸੂਆ, ਪੰਜਾਬ ਵਾਲੀ ਜਰਸੀ ਆ ਵੱਡੀ ਵੀਰੇ ਟੌਪ ਦੀ, ਤੇ ਕੱਚੀ ਹੈਗੀ ਆ ਵੀਰੇ 10 ਦਿਨ ਦੀ।
ਠੀਕ ਹੈ।
ਦੁੱਧ ਵਾਲੇ ਪੱਖ ਤੋਂ ਬਾਈ ਜੀ ਬਾਹਲਾ ਨਹੀਂ ਅਸੀਂ ਮੰਨਦੇ, 22-23 ਕਿਲੋ ਵਾਲਾ ਵੀਰੇ ਬੱਚਾ ਬੜੀ ਵਧੀਆ ਆਰਾਮਦਾਰੀ ਨਿਕਲੂਗਾ। ਜਿਹੜੀ ਆਇਰ ਸਾਇਰ ਆ ਦੇਖੋ, ਪਿਛਲੇ ਥੋੜੀ ਜ਼ਿਆਦਾ ਕੱਚੀ ਸੀ, ਪਿਛਲੇ ਲੜ ਦੀ ਬਾਕੀ ਰਹਿ ਗਈ ਸੀ।
ਠੀਕ ਹੈ।
ਪਿਛਲੇ ਲੜ ਸਾਡੇ ਕੋਲ 7 ਬੈੜਾਂ ਬਾਕੀ ਰਹਿ ਗਏ ਸੀ। ਰਹਿੰਦੀਆਂ ਵੀਰੇ ਉਹ ਹੁੰਦੀਆਂ ਜਿਹਨੇ ਜ਼ਿਆਦਾ ਕੱਚੀਆਂ ਨੇ। ਇੱਕ ਇੱਕ ਬੇਨਤੀ ਮੈਂ ਲਾਜ਼ਮੀ ਕਰਦਾ, ਜਿਹੜੇ ਵੀਰਾਂ ਨੇ ਦੂਰੋਂ ਆਉਣਾ ਉਹ ਫਿਰ ਬਾਹਲਾ ਲੇਟ ਆਉਂਦੇ ਆ ਵੀਰੇ, ਕਿਉਂਕਿ ਇਸ ਤਰ੍ਹਾਂ ਹੋ ਜਾਂਦਾ ਵੀ 35 ਨਾਗਾ, ਚਲੋ ਆਪਾਂ ਆਰਾਮ ਦੇ ਨਾਲ ਚੱਲਾਂਗੇ। ਜਿਹੜੇ ਵੀਰਾਂ ਨੇ ਦੂਰੋਂ ਆਉਣਾ, ਕਿਉਂਕਿ ਵੀਰੇ ਮਾਰਨਿੰਗ ਹੀ ਆਉਣ 'ਚ ਫਾਇਦਾ ਹੁੰਦਾ, ਅਸੀਂ ਬਾਹਲੀ ਲੀਲੀ ਫੀਲੀ ਦੀ ਇਕੱਠੀ ਨਹੀਂ ਕਰਦੇ ਹੁੰਦੇ। ਸਾਡਾ ਵੀ ਸਿਸਟਮ ਹੁੰਦਾ ਵੀ 2-2.5 ਘੰਟਿਆਂ 'ਚ ਮਾਲ ਵੇਚ ਕੇ ਵਿਹਲੇ ਹੋਈਏ, ਕਿਉਂਕਿ ਵੀਰੇ ਸਾਨੂੰ ਚਾਹੇ ਦੜੇ ਦੇ ਵਿੱਚ 2000 ਢਲ ਜੇ ਵੀਰੇ ਵਾਧੂ ਹੁੰਦਾਗਾ।
ਠੀਕ ਹੈ।
ਪਰ ਆਪਾਂ ਤਲ ਦੀ ਜਿਹੜੀ ਹੈਗਾ ਕਿ ਆਪਣਾ ਕਹਿੰਦਾ ਵੀ ਪਾਣੀ ਚੱਲਦਾ ਰੱਖਣ ਵਾਲਾ ਸਿਸਟਮ ਰੱਖਿਆ ਵਾਗਾ ਵੀ ਬਸ ਉਹਨਾਂ ਨੂਨ ਤੇਲ ਚਲਾਉਣ ਵਾਲਾ ਕੰਮ ਆ ਵੀਰੇ, ਜ਼ਿਆਦੇ ਵੱਡਾ ਬੁਰਕ ਨਹੀਂ ਭਰਦੇ।
ਠੀਕ ਹੈ।
ਜਦੋਂ ਆਪਾਂ ਵਿਚਾਲੇ ਬੁਰਕ ਭਰਦੇ ਆ ਵੀਰੇ, ਉਦੋਂ ਫਿਰ ਕੰਮ ਖੜਨੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਜਿਹੜੇ ਵੀਰਾਂ ਨੇ ਦੂਰੋਂ ਆਉਣਾ, ਆਪਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਆਪਦਾ ਟਾਈਮ ਨਾਲ ਆਉਣ ਚ ਫਾਇਦਾ ਹੈਗਾ। ਬੂਟੇ ਬਸ ਆਹ ਖਿੱਚਵਾਂ ਜਿਹਾ ਕਰ ਦਿਓ ਮਾਲ। ਇਹ ਵੀਰੇ ਹੈਗੀ ਆਪਣੀ ਸਾਹੀਵਾਲ ਕ੍ਰੋਸ ਥੋੜੀ ਜੀ। ਇਹ ਥੱਲੇ 17 ਕਿਲੋ ਵੀਰੇ ਦੁੱਧ ਰੈਡੀ ਆ, ਸੂਈ ਨੂੰ ਅੱਜ ਇਹਨੂੰ ਪੰਜਵਾਂ ਦਿਨ ਹੋ ਗਿਆ ਜੀ।
ਠੀਕ ਹੈ, ਸੂਈ ਸਵਾਈ ਹੈ ਜਮਾ।
ਹਾਂਜੀ, 17 ਕਿਲੋ ਰੈਡੀ ਹੈਗਾ। ਤੇ ਆਹ ਵੀਰੇ ਹਜੇ ਬਿਲਕੁਲ ਦੋ ਦੰਦ ਬੱਚਾ ਹੈਗਾ, ਜਰਸੀ ਚ ਕ੍ਰੋਸ ਆ। ਦੁੱਧ ਜਣੀ ਬਾਹਲਾ ਨਹੀਂ ਦਿੰਦੀ, ਇਹ 15 ਕਿਲੋ ਦੇ ਘਰਾਂ 'ਚ ਦੇਊਗੀ ਤੇ ਭਾਅ ਵੀ ਫਿਰ ਉਹੇ ਜਿਹਾ ਹੈਗਾ ਵੀਰੇ ਦਾ।
ਠੀਕ ਹੈ, ਬਾਜਬ ਭਾ ਜਮਾ।
ਹਾਂ ਬਿਲਕੁਲ ਵਾਜਬ ਵੀਰੇ ਭਾਅ ਚ ਆ ਗਈ। 65,000 ਤੋਂ ਆਪਣੇ ਕੋਲ ਚੱਲੂਗੀ, 65,000 ਤੋਂ ਥੱਲੇ ਵੀਰੇ ਕੁਛ ਨਹੀਂ ਹੈਗਾ। ਦੋ ਸੌਦੇ 65 ਵਾਲੇ ਆ, ਫਿਰ ਉਦੋਂ ਬਾਅਦ 70 ਤੋਂ ਚੱਲ ਪੂਗਾ, 70 ਤੋਂ ਲੈ ਕੇ ਵੀਰੇ ਲੱਖ ਤੱਕ ਹੈਗਾ। ਤੇ ਆਹ ਸੌਦੇ ਵੀਰੇ 5 ਸੌਦੇ ਆਪਣੇ ਲੱਖ ਤੋਂ ਬਾਹਰ ਹੈਗੇ ਆਗੇ। ਜਿਹੜੇ ਦੋ ਕੁ ਸੌਦੇ ਹੋਰ ਆਉਣ ਵਾਲੇ ਉਹ ਵੀ ਲੱਖ ਤੋਂ ਬਾਹਰ ਆ, ਜਾਣੀ 7 ਸੌਦੇ ਲੱਖ ਤੋਂ ਬਾਹਰ ਹੈਗੇ ਆ।
ਠੀਕ ਹੈ ਵੀ ਜੇ।
ਕਿਉਂਕਿ ਉਹ ਜਿਹੜੇ ਵੀਰੇ ਲੱਖ ਤੋਂ ਬਾਹਰ ਆ, ਉਹ 35 ਲੀਟਰ, 40 ਲੀਟਰ, 45 ਲੀਟਰ ਤੱਕ ਵੀ ਆਪਣੇ ਕੋਲ ਗਊ ਹੈਗੀ ਆਗੀ।
ਠੀਕ ਹੈ।
ਜਿਹੜੀਆਂ ਲੱਖ ਤੋਂ ਬਾਹਰ ਵੇਚਾਂਗੇ ਉਹ ਵੀਰੇ ਕੋਈ ਕੁਆਲਿਟੀ ਹੋਣ ਦੇ ਨਾਂ ਤੇ ਵੇਚਾਂਗੇ, ਉਹ ਐਵੇਂ ਨਹੀਂ ਵੀ ਆਪਾਂ ਲੱਖ ਤੋਂ ਬਾਹਰ ਦੇਵਾਂਗੇ। ਆਹ ਦੇਖ ਸਕਦੇ ਹੋ ਵੀਰੇ ਦੂਜਾ ਸੂਆ ਬੈਠ ਨੇ ਸੂਪਣਾ, ਹੋ ਸਕਦਾ ਬੱਚਾ ਧਰ ਦੇ ਗੱਲ ਦੇ ਵਿੱਚ, ਤੇ ਹੋ ਸਕਦਾ ਖੜੀ ਰਹੀ ਤਾਂ 2-4 ਦਿਨ ਲੈ ਜੂ ਵੀਰੇ।
ਠੀਕ ਹੈ।
ਜਿਵੇਂ ਆ ਵੱਡੀ ਬੈੜ ਆਈ ਆ ਵੀਰ ਜੀ, ਇਹ ਤਕਰੀਬਨ ਮੰਨ ਕੇ ਚੱਲੋ ਹਜੇ 10 ਤੋਂ 12 ਦਿਨ ਦੀ ਕੱਚੀ ਆ ਵੀਰੇ।
ਠੀਕ ਹੈ।
ਸਾਡੇ ਕੋਲੇ 16 ਬੈੜਾਂ ਦਾ ਵੀਰ ਜੀ ਬਾਇਓਡਾਟਾ ਹੈਗਾ ਲਿਖਤੀ ਰੂਪ ਦੇ ਵਿੱਚ।
ਠੀਕ ਹੈ, ਜਿਹੜਾ ਬਾਇਓਡਾਟਾ ਹੈਗਾ ਮਿਲੂਗਾ, ਜਿਹਦਾ ਨਹੀਂ ਹੈਗਾ ਉਹ ਦੱਸ ਦੇ ਨੇ।
ਨਹੀਂ ਮਿਲਦਾ ਵੀਰੇ, 16 ਦਾ ਇੱਕ ਵਾਰ ਆਪਣੇ ਕੋਲ ਲਿਖਤੀ ਰੂਪ ਚ ਆਇਆ, ਫਾਲਤੂ ਆਏ ਨਹੀਂ ਵੀਰੇ। ਆਪਾਂ ਮੈਂ ਕਿਉਂ ਭਕਾਈ ਮਾਰੀਏ, ਕਿਉਂਕਿ ਟੋਟਲ ਨਗ 35 ਆ ਵੀਰੇ, 35 ਚੋਂ ਜੇ ਆਪਣੇ ਕੋਲੇ 27 ਨਗ ਇੱਥੇ ਫਾਰਮ ਤੇ ਆਏ ਨੇ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ, ਜਿਹੜੇ 8 ਆਉਣੇ ਉਹਨਾਂ ਦੇ ਵਿੱਚੋਂ ਵੀ ਕੁਛ ਨਗਾਂ ਦਾ ਆਪਣੇ ਕੋਲ ਬਾਇਓਡਾਟਾ ਆਊਗਾ। ਬਾਕੀ ਬਹਿੜਾਂ ਦੇਖ ਲਓ ਵੀਰੇ, ਕੱਲੀ ਕੱਲੀ ਵੱਡੀ ਆ, ਜਾਣੀ ਇਹ ਨਹੀਂ ਗੱਲ ਹੈਗੀ ਵੀ ਨਾਰਮਲ ਮਾਲ ਨਹੀਂ ਹੈਗਾਗਾ।
ਤੇ ਅੱਗੇ ਜਿਹੜੀ ਨਾਲ ਬੈੜ ਆ ਗਈ ਜੀ।
ਇਹ ਵੀਰੇ ਜਿਹੜੀ ਆ ਗਈ, ਇਹ ਐਰ ਸੈਰ ਦੇ ਵਿੱਚ ਕ੍ਰਾਸ ਆ ਗਈ। ਤੁਸੀਂ ਲੇਵੇ ਤੇ ਵੀਰੇ ਮਰਵਾ ਦਿਓ ਕੈਮਰਾ, ਪਰ ਆਈ ਤਾਂ ਮਸ਼ੀਨ ਤੇ ਲੱਗੀ ਆ। ਦੂਜਾ ਸੂਆ ਸੂਣਾ ਕਰਨ ਵਾਲੀ ਆ ਵੀਰੇ, ਮੂੰਹੋਂ ਸੇ ਦੰਦ ਆ।
ਠੀਕ ਹੈ।
ਤੇ ਸੂਣ ਨੂੰ ਹੋ ਸਕਦਾ ਵੀ ਅੱਜ ਰਾਤ ਨੂੰ ਬੱਚਾ ਧਰ ਤੇ ਖੜ ਗਈ ਤਾਂ ਵੀਰੇ 5 ਦਿਨ ਵੀ ਲੈ ਜਾਊਗੀ।
ਠੀਕ ਹੈ।
ਤੇ ਪਰ ਕਿਉਂਕਿ ਜਿਹੜੀ ਗਊ ਹੁੰਦੀ ਆ ਗੱਡੀ 'ਚ ਪੈ ਕੇ ਆ ਜੇ ਵੀਰੇ, 2-4 ਦਿਨ ਪਹਿਲਾਂ ਵੀ ਸੂ ਪੈਂਦੀ ਆ, ਕਿਉਂਕਿ ਮਾਲ ਉਪਰਾ ਕਰ ਜਾਂਦਾ, ਹੱਥ ਲਾ ਦੇ, ਚੀਪਾ ਖਿੱਚਣਾ, ਗੱਡੀ 'ਚ ਪਾ ਲੈਣੇ ਆ, ਪਰ ਥੱਲਿਓਂ ਜਾਣੀ ਬਣੀ ਖੜੀ ਆ, ਇਹੋ ਜੀ ਗੱਲ ਨਹੀਂ ਹੈਗੀ ਗੀ ਵੀਰੇ।
ਠੀਕ ਹੈ। ਥਣ ਤਾਂ ਚਾਹੇ ਮਸ਼ੀਨੀ ਚਵਾਈ ਕਰ ਲਓ, ਥਣ ਮੁੱਠੀ ਚ ਆਉਣ ਵਾਲਾ, ਹੱਥੀ ਚਵਾਈ ਵਾਲਾ ਵੀ ਹੈਗਾ।
ਹਾਂਜੀ, ਤੇ ਆਹ ਬੈਠ ਵੀਰੇ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ, ਆਹ ਤਾਂ ਬੱਚਿਆਂ ਦੇ ਰੰਗ ਲਾਤਾ ਸੀਗਾ, ਇਹੋ ਜੀ ਗੱਲ ਕੋਈ ਨਹੀਂ।
ਠੀਕ ਹੈ।
ਇਹਦੇ ਥੱਲੇ ਵੀਰੇ 22 ਕਿਲੋ ਬੌਲੀਓਂ ਚੱਲੀ ਆ ਇਹ।
22 ਕਿਲੋ ਸਟਾਰਟ ਹੋਈ ਆ।
ਹਾਂ, ਇਹ ਪਰ ਸੂਈ ਨੂੰ ਵੀ ਅੱਜ ਤੀਜਾ ਦਿਨ ਹੀ ਹੋਇਆ ਹੈਗਾ। ਪਿਛਲੇ ਲਾਟ 'ਚ ਗੱਭਣ ਸੀ, ਕੱਚੀ ਸੀ ਥੋੜੀ ਜੀ, ਤੇ ਤੀਜਾ ਦਿਨ ਆ ਜਾਣੀ ਸੂਈ ਨੂੰ, ਪਰ 22 ਕਿਲੋ ਵੀਰੇ ਬੌਲੀਓਂ ਚੱਲੀ ਆ।
ਠੀਕ ਹੈ।
ਪਰਸੋਂ ਤੱਕ 25 ਤੋਂ ਵੀਰੇ 27 ਕਿਲੋ ਥੱਲੇ ਬੜੀ ਰਾਮਦਰੀਆਂ ਕਰ ਦਿਆਂਗੇ ਜੀ। ਤੋੜ ਦੇ ਬੂਟੇ ਵੀਰੇ।
ਠੀਕ ਹੈ। ਤੇ ਚੋਣ ਚਵਾ ਕਿਆ ਪਤਾ ਗਰਨੇ ਰਗਾ ਚੋਣ ਹੋ ਜਾਵਾ, ਥਣ ਮੋਟਾ ਮੋਟਾ।
ਵੀਰੇ ਚੋਣ ਚਾਣ ਬਹੁਤ ਵਧੀਆ, ਥਣ ਦੱਸਦਾ ਬਾਈ ਜੀ। ਬਾਕੀ ਮਾਲ ਜਿੰਨਾ ਹੈਗਾ ਕਿਰਬਾਲੀਆਂ ਲੀਲੀਆਂ ਫੀਲੀਆਂ ਨੇ ਇਕੱਠੀਆਂ ਕਰੀਆਂ, ਮਾਲ ਵੀਰੇ ਸਾਰੇ ਕੁਆਲਿਟੀਦਾਰ ਆ।
ਠੀਕ ਹੈ।
ਤੇ ਆਹ ਬੱਚਾ ਵੀਰੇ ਚਾਰ ਦੰਦ ਤੇ ਲੇਵਾ ਦਿਖਾ ਦਿਓ ਮਾੜਾ ਸਰਪੰਚ ਸਾਹਿਬ, ਐ ਮੋੜ ਦਿਓ ਮਾੜੀ ਜੀ, ਘੁਮਾ ਦਿਓ, ਮਰਵਾ ਦਿਓ ਵੀਰੇ ਮਗਰ ਲੇਵੇ ਤੇ ਕੈਮਰਾ।
ਠੀਕ ਹੈ।
ਤੇ ਥੱਲਿਓਂ ਦੇਖੋ ਵੀਰੇ ਬੱਸੀ ਨਿਖਰੀ
ਠੀਕ ਹੈ। ਤੇ ਵੱਡੀ ਬੁੱਢੀ ਬਣ ਕੇ ਚੱਲ ਵੀ ਥਣ ਦੀ ਬਣਤਰ ਅੱਗੇ ਪਿੱਛੇ ਦਾ ਫਿਟਨੈਸ ਵਾਲਾ ਲੇਵਾ ਜਾਵਾ ਹਨਾ।
ਖੜਨਾ ਵੀਰੇ, ਦੰਦੋਂ ਚਾਰ ਦੰਦ ਆ ਵੀਰ ਜੀ, ਪਹਿਲਾ ਸੂਆ ਵੀਰੇ।
ਚਾਰ ਦੰਦ, ਪਹਿਲਾ ਸੂਆ।
ਤੇ ਇਹ ਵੀ ਪਿਛਲੇ ਲਾਟ ਸਾਡੀ ਵਿਕੀ ਨਹੀਂ ਸੀ, ਪਿਛਲੇ ਲਾਟ ਸਾਡੇ ਕੋਲ 7 ਤੋਂ 8 ਨਗ ਵੀਰੇ ਰਹਿ ਗਏ ਸੀਗੇ, ਜਿਹੜਾ ਥੋੜੇ ਜਿਹੇ ਕੱਚੇ ਸੀਗੇ।
ਠੀਕ ਹੈ, ਠੀਕ ਹੈ। ਹੁਣ
ਕੱਚਾ ਮਾਲ ਵੀਰੇ ਨਹੀਂ ਵਿਕਦਾਗਾ, ਬਾਕੀ ਜਿਹੜਾ ਤਰਦਾ ਤਰਦਾ ਹੁੰਦਾ ਉਹ ਵਿਕ ਜਾਂਦਾਗਾ।
ਠੀਕ ਹੈ, ਲਗਭਗ ਤਿਆਰੀ ਨਜ਼ਦੀਕ ਆ ਹੁਣ।
ਹਾਂ, ਕਿਉਂਕਿ ਵੀਰੇ ਜਿਵੇਂ ਆਪਾਂ ਅਸੀਂ ਗਾਈਆਂ ਲੈਣ ਜਾਂਦੇ ਹਾਂ, 100 ਗਾਂ ਦੇ ਵਿੱਚੋਂ ਅਸੀਂ ਵੀ ਤਰਦੀ ਲੈਣੀ ਆ। ਜਿਵੇਂ ਗਾਹਕ ਆਊਗਾ ਵੀਰੇ, ਉਹਨਾਂ ਵੀ ਸਾਡੇ ਕੋਲ 35 40 ਆ ਜਿੰਨੀਆਂ ਹੈਗੀਆਂ, ਉਹ ਚੋਂ ਫਿਰ ਤਰਦੀ ਹੋਈ ਲੈਣੀ ਆ। ਫਿਰ ਐਂਡ ਤੇ ਜਿਵੇਂ ਆਪਣੇ ਕੋਲ ਹੱਥ ਨੂੰ ਰੇੜੂ, ਪਹਿਲਾਂ ਤੜਕੇ ਦਾ ਘੀਆ ਕੱਦੂ ਵੱਜਦੇ ਆ, ਦੁਪਹਿਰੇ ਜੋ ਕੱਦੂ ਹੋ ਜਾਂਦੇ ਆ, ਫਿਰ ਹੱਥ ਨੂੰ ਕੱਦਾ ਹੋ ਜਾਂਦਾਗਾ, ਫਿਰ ਉਹਦਾ ਕਹਿੰਦਾ ਚੱਕ ਲਾ ਬੀਹਾਂ ਦੇ ਸਾਰੇ, ਉਹਦੇ ਵਾਂਗੂ ਲਾਟ ਦੇ ਵਿੱਚ ਵੀ 5-7 ਐਂਡ ਤੇ ਵੱਜ ਜਾਂਦੀਆਂ ਨੇ।
ਜਾਇਜ਼ ਗੱਲ ਆ। ਠੀਕ ਹੈ, ਉਹ ਸਿਸਟਮ। ਠੀਕ ਹੈ, ਠੀਕ ਆ।
ਹਾਂਜੀ, ਇਹ ਵੈਲ ਵੀਰੇ ਦੂਜਾ ਸੂਆ ਸੂੰਦੀ ਆ ਤੇ ਥਣਲੇ ਵੀ ਇਹ ਵੀ ਸੁੱਚੀ ਰਹੂਗੀ, ਇਹ ਵੀ 5 ਤੋਂ 7 ਦਿਨ ਲੈ ਜੂ ਵੀਰੇ ਕਰਮਾਂ ਵਾਲੀ।
ਤੇ ਨਾੜਾਂ ਨਾਲ ਗੁੰਦੀ ਵੀ ਹੈ ਜਮਾ, ਹਨਾ?
ਬਿਲਕੁਲ ਵੀਰੇ ਬਿਲਕੁਲ, ਜਿੰਨਾ ਮਾਲ ਹੋਊਗਾ ਵੀਰੇ ਥਣ ਤੇ ਜਾਣੀ ਦੀ ਮਿਲਕ ਵੇਨ ਤੋਂ ਬਿਨਾਂ ਜਾਂ ਨਾੜਾਂ ਤੋਂ ਬਿਨਾਂ, ਆਪਾਂ ਦੁੱਧ ਵਾਲੀ ਕੁਆਲਿਟੀ ਤੋਂ ਬਿਨਾਂ ਮਾਲ ਨਹੀਂ ਲੈਂਦੇ ਵੀਰੇ।
ਠੀਕ ਹੈ,
ਇਹ ਘੱਟ ਮਾਲ ਵੇਚ ਲਈਏ। ਆਹ ਬੈਠ ਦੇਖ ਸਕਦੇ ਹੋ ਵੀਰੇ, ਬੱਸੀ ਹੋ ਸਕਦਾ ਜਾਣੀ ਦੀ ਤਕਰੀਬਨ ਇਹ ਬੱਸੀ ਵੀਰੇ 20 ਤੋਂ ਪਲੱਸ ਹੋਣਾ ਇਸ ਵਕਤ। ਇਹਨੂੰ ਵੀਰੇ ਤੀਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ।
ਆਪਾਂ ਜਾਣੀ ਮੈਂ ਇਹਦਾ ਦੁੱਧ ਪਰ ਆਪ ਮਿਣਿਆ ਨਹੀਂਗਾ, ਕੱਲ ਨੂੰ ਪਤਾ ਲੱਗ ਜੂ ਟੋਟਲ ਕਿੰਨਾ, ਉਹ 20 ਦਾ ਆਈਡੀਆ ਕਿਹੜੀ ਆਪਾਂ ਮੰਨ ਕੇ ਚੱਲੀਏ ਵੀਰੇ।
ਵੀ ਆਸ ਪਾਸ ਵਾਲੀ ਹੈਗੀ ਹੈ, ਹਨਾ?
ਹਾਂਜੀ, ਕਿਉਂਕਿ ਆਪਾਂ ਇਹਦਾ ਦੁੱਧ ਮਿਣਿਆ ਨਹੀਂ ਹੈਗਾਗਾ, ਹੁਣ ਲੇਬਰ ਦੇ ਸਿਰ ਤੇ ਆਪਾਂ ਬੰਦਿਆਂ ਸਿਰ ਤੇ ਨਹੀਂ ਇਹ ਚੀਜ਼ ਨੂੰ ਛੱਡਦੇ ਵੀਰੇ। ਤੇ ਦੁੱਧ ਬਾਈ ਪਰ ਇਹਨੇ ਜ਼ਿਆਦਾ ਦੇਣਾ ਵੀਰੇ, ਦੁੱਧ ਤਾਂ ਦੇਊਗੀ 27 ਤੋਂ 28 ਕਿਲੋ।
ਠੀਕ ਹੈ। 27-28 ਕਿਲੋ ਵਾਲੀ ਹੈਗੀ ਆ।
ਹਾਂ, ਬੜੀ ਆਰਾਮਦਾਰੀ ਨਾਲ ਵੀਰੇ, ਬੜੀ ਆਰਾਮ। ਜਿਹਨੇ 27 28 ਦਿੱਤਾ, ਕਿਹਨੇ ਦਿੱਤਾ ਵੀਰੇ ਫਿਰ?
ਠੀਕ ਹੈ,
ਆਹ ਚੱਕ ਲਿਆ ਬਈ, ਆਹ ਦੋ ਦੰਦ ਬੱਚਾ ਆ ਗਿਆ ਵੀਰੇ, ਇਹ ਵੀ ਹੋ ਸਕਦਾ ਅੱਜ ਰਾਤ ਨੂੰ ਬੱਚਾ ਧਰ ਦੇ ਵੀਰੇ, ਤੇ ਵੱਟ ਜਾ ਕਰਦੀ ਹੈਗੀ, ਹੋ ਸਕਦਾ ਧਰ ਦੇ ਰਾਤ ਨੂੰ ਬੱਚਾ ਵੀਰੇ, ਕਿਉਂ ਬਣੀ ਖੜੀ ਹੈਗੀ, ਦੇਖ ਸਕਦੇ ਹੋ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋ ਦੰਦ, ਪਹਿਲਾ ਸੂਆ ਸੂਰੀ ਹੈ, ਹਨਾ?
ਹਾਂਜੀ, ਦੋ ਦੰਦ ਵੀਰੇ ਉਹ।
ਸੋ ਵੱਡੀ ਬੁੱਢੀ ਬਹੁਤ ਆ, ਕੁਆਲਿਟੀ ਵਗੈਰਾ ਚੈੱਕ ਕਰੋ ਬੈਠ ਦੀ, ਫੁੱਲ ਵੱਡੇ ਸਾਈਜ਼ ਦੇ ਵਿੱਚ ਤੇ ਥਣ ਚਾਹੇ ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ, ਜਾਂ ਸੂਣ ਤੇ ਜਾ ਵੜੀ ਥਣ ਇੰਚੀ ਇੰਚੀ ਹੋਰ ਬਾਹਰ ਨੂੰ ਕੱਢਣਾ ਇਹਨੇ, ਤੇ ਫਿਟਨੈਸ ਲੇਵੇ ਦੀ ਜਮਾ, ਹਨਾ?
ਹਾਂਜੀ, ਬਾਕੀ ਵੀਰੇ ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਊਗੀ, ਕਿਸ਼ਤਾਂ ਵੀ ਬਣ ਜਾਂਦੀਆਂ ਨੇ, ਟਰਾਂਸਪੋਰਟ ਦੀ ਸੁਵਿਧਾ ਆਪਣੇ ਕੋਲ ਸਾਰੀ ਹੈਗੀ ਆ, ਉਹ ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਆਨਲਾਈਨ ਪੇਮੈਂਟ ਸਾਰੇ ਤਰ੍ਹਾਂ ਦੀ ਵੀਰੇ ਲਈ ਜਾਂਦੀ ਆ। ਤੁਹਾਡੀਆਂ ਕਿਸ਼ਤਾਂ ਉਹਤੇ ਬਣਨਗੀਆਂ ਜੇ ਤੁਹਾਡਾ ਕ੍ਰੈਡਿਟ ਕਾਰਡ ਦੀ ਲਿਮਟ ਹੈਗੀ ਆ ਵੀਰੇ, ਤਾਂ ਮੰਨਗੇ, ਉਦਾਂ ਕੋਈ ਆਪਾਂ ਨਹੀਂ ਕਰਦੇ, 10,000 ਕੋਈ ਨਹੀਂ ਹੈਗਾ ਵੀਰੇ।
ਠੀਕ ਹੈ, ਠੀਕ ਹੈ,
ਤੇ ਇਹ ਬੱਚੀ ਬਾਈ ਜੀ ਦੂਜਾ ਸੂਆ ਮੂੰਹੋਂ ਜਾਣੀ ਦੀ ਭਰੀ ਹੋਈ ਆ ਦੰਦੀਆਂ 'ਚ, ਤੇ ਸੂਆ ਜਾਣੀ ਤਕਰੀਬਨ ਦੂਜਾ ਹੀ ਆ ਵੀਰੇ, ਥਣ ਲੇਵੇ ਵਾਲੀ ਬੱਸੀ ਆ, 27 ਤੋਂ 28 ਕਿਲੋ ਵਾਲਾ ਵੀਰੇ ਬੱਚਾ ਬੜੀ ਆਰਾਮ ਨਾਲ ਨਿਕਲੂ।
ਠੀਕ ਹੈ, ਠੀਕ ਹੈ, ਠੀਕ ਹੈ,
ਆਪਾਂ ਐਵੇਂ ਇਹਨੂੰ 32 ਕਹਿ ਦਈਏ, 35 ਕਹਿ ਦਈਏ, ਉਹਦਾ ਵੀ ਕੁਫਰ ਤੋਲਣ ਦਾ ਕੋਈ ਫਾਇਦਾ ਨਹੀਂ ਹੁੰਦਾਗਾ।
ਠੀਕ ਹੈ। ਤੇ ਕਿਆ ਬਾਤ,
ਹਾਂ, 27 28 ਕਿਲੋ ਜਾਣੀ ਬੜੀ ਆਰਾਮਦਾਰੀ ਨਾਲ ਵੀਰੇ ਬੱਚਾ ਦੇਊਗਾ, ਕੋਈ ਗਾਹਕ ਚਾਹੇ 25 ਮੰਨ ਕੇ ਲੈ ਲੇ, ਜਾਣੀ ਖਰੀ ਨਿਕਲੂ ਵੀਰੇ ਦੁੱਧ ਵਾਲੇ ਪੱਖ ਤੋਂ।
ਤੇ ਬੇਲ ਬੂਲ ਬੜੀ ਜ਼ਬਰਦਸਤ ਆ ਬੈਠ ਦੀ, ਹਨਾ?
ਹਾਂ ਵੀਰੇ, ਥੱਲੇ ਵੀ ਦੇਸੀ ਮਖਿਆਲ ਲਾਈ ਫਿਰਦੇ ਆ ਕਰਮ ਵਾਲੀ, ਜਿਹੜਾ ਉੱਪਰ ਇਹ ਲਾਲ ਜਾ ਉਹ ਤਾਂ ਸਾਡੇ ਡਿੱਪ ਲਾਈ ਆ ਬੰਦਿਆਂ ਦੀ, ਉਹ ਡਿੱਪ ਲਾਉਂਦੇ ਆ ਥਣਾਂ ਤੇ ਵੀਰੇ।
ਥਣ ਪਾਸ ਕਰਦੇ ਵੈਸੇ ਵੀ, ਹਨਾ?
ਹਾਂਜੀ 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 ਹਾਂਜੀ। ਆਹ ਬੱਚਾ ਵੀਰੇ ਛੇ ਦੰਦ ਹੈਗਾ, ਤੇ ਇਹ ਬੱਚਾ ਵੀ ਵੀਰੇ ਤਕਰੀਬਨ ਹਜੇ ਮੇਰੇ ਹਿਸਾਬ ਨਾਲ ਹਜੇ ਹਫਤਾ ਹੋਰ ਲੈ ਜਾਣਾ ਕਰਮ ਵਾਲੀ ਨੇ।
ਠੀਕ ਹੈ, ਠੀਕ ਹੈ। ਛੇ ਦੰਦ, ਦੂਜਾ ਸੂਆ, ਪਹਿਲੇ ਸੂਏ ਖੀਰੀ ਸੂਏ ਨਾ, ਬਹੁਤ ਤਗੜੀ ਬਰੀਡ ਵਾਲੀ ਵੈੜ ਆ।
ਹਾਂਜੀ, ਦੂਜਾ ਸੂਆ ਵੀਰੇ,
ਇਹੋ ਜਿਹਾ ਕਲਰ ਬਹੁਤ ਘੱਟ ਮਿਲਦਾ ਦੇਖਣ ਨੂੰ।
ਬਹੁਤ ਘੱਟ ਵੀਰੇ, ਬਹੁਤ ਘੱਟ ਮਿਲਦਾ ਜੀ, ਬਹੁਤ ਚੰਗਾ।
ਇਹ ਇੰਪੋਰਟਡ ਸੀਮਨ ਚ ਆਉਂਦਾ ਜਿਹੜਾ ਆਉਂਦਾ ਇਹ।
ਲਿਆਓ ਸਰਪੰਚ ਸਾਹਿਬ, ਜਲਦੀ ਕਰੀ ਚੱਲੋ।
ਠੀਕ ਹੈ, ਇਹਦੇ
ਬਾਕੀ ਥੋੜੀ ਜਿਹੀ ਵੀਡੀਓ ਬਾਈ ਜੀ ਅੱਜ ਭੱਜ ਤੜਾਕੇ ਨਾਲ ਪਾ ਰਹੇ ਆਂਗੇ। ਜਿਹੜਾ ਮਾਲ ਬੋਲਤਾ ਕੱਲ ਨੂੰ ਕੋਈ ਵੀਰ ਨਾ ਆਵੇ, ਜਿਹੜੇ 35 ਨਾਗ ਹੋਣਗੇ ਵੀਰੇ ਸੋਮਵਾਰ ਨੂੰ ਵੇਚਾਂਗੇ ਕੱਲਾ ਕੱਲਾ ਕਰਕੇ।
ਠੀਕ ਹੈ,
ਇਹ ਬੱਚੀ ਵੀ ਵੀਰੇ ਹੁਣੀ ਤਾਰੀ ਆ ਗੱਡੀ ਦੇ ਵਿੱਚੋਂ, ਬਸ ਕਿਉਂ ਮਾਲ ਨਮਾਇਆ ਧਮਾਇਆ ਥੋੜਾ ਜਿਹਾ ਭੱਜ ਤੜਾਕੇ 'ਚ ਬਣਾਉਣੇ ਆ।
ਮਾੜੀ ਜਿਹੀ ਲੇਵੇ ਤੇ ਇਹਦੇ ਮਰਵਾ ਦਿਓ ਵੀਰੇ, ਕੈਮਰਾ ਮਰਵਾ ਦਿਓ। ਇਹ ਬਾਈ ਜੀ ਇਹ ਵੀ ਸੇ ਦੰਦ ਦਾ ਦੂਜਾ ਸੂਆ ਵੀਰੇ।
ਠੀਕ ਹੈ।
ਆ ਲੇਵੇ ਤੇ ਮਰਵਾ ਦਿਓ ਕੈਮਰਾ, ਦੇਖੋ ਇੱਧਰ ਨਾੜਾ ਨੂੜਾ ਵੀਰੇ।
ਠੀਕ ਹੈ, ਨਾੜਾ ਨੂੜਾ ਥਾਣ ਦਾ ਸਾਈਜ਼ ਦੋਨੇ ਭਾਂਤ ਹੀ, ਹਾਥੀ ਤੇ ਪਸੀਨੀ ਵਾਲਾ।
ਹਾਂਜੀ, ਬਹੁਤ ਠੰਡੀ ਸੀਲ ਆ ਵੀਰੇ। ਹਾਂਜੀ, ਲੈ ਜਾ ਸਰਪੰਚ ਸਾਹਿਬ, ਲੈ ਜਾਓ, ਲਾ ਦਿਓ ਤਾਂ। ਹਾਂ, ਉਹ ਜਾਂ ਡੋੜਾ ਵੀ ਕੱਢ ਦਿਓ।
ਠੀਕ ਹੈ, ਠੀਕ ਹੈ।
ਉਦੋਂ ਅੱਗੇ ਵੀਰੇ ਜਿਹੜਾ ਬੱਚਾ ਆਉਣਾ ਉਹ ਖੀਰਾ ਬੱਚਾ ਹੈਗਾ ਬਿਲਕੁਲ।
ਠੀਕ ਹੈ।
ਤਕਰੀਬਨ ਜਿਹੜੀਆਂ ਆਪਣੇ ਕੋਲ ਇਦੋਂ 8 ਬੈੜਾਂ ਹੋਰ ਆਉਣੀਆਂ, ਉਹਦੇ ਵਿੱਚੋਂ ਵੀਰੇ ਵੱਡੀਆਂ ਬੈੜਾਂ ਹੀ ਆ ਸਾਰੀਆਂ ਉਹ।
ਠੀਕ ਹੈ।
ਹਾਂ, ਬਰੀਡ ਵਾਲੀਆਂ ਆ ਵੀਰੇ। ਖੀਰਾ ਬੱਚਾ ਆਇਆ ਬਿਲਕੁਲ।
ਠੀਕ ਹੈ।
ਤੇ ਜਿਹੜਾ ਜਾਨੀ ਇਹ ਟਾਈਮ ਬਾਕੀ ਇਹਦਾ 12 ਦਿਨ ਵੀਰੇ ਬਾਕੀ ਪਿਆ ਹਜੇ।
ਅੱਛਾ, 12 ਦਿਨ ਹਜੇ ਇਹਦੇ ਸੂਣ ਚ ਬਾਕੀ ਪਿਆ ਹਨਾ?
ਹਾਂ, ਸੂਣ ਚ ਵੀਰੇ ਬਾਕੀ ਪਿਆ 12 ਦਿਨ ਜੀ ਇਹਦੇ।
ਠੀਕ ਹੈ, ਠੀਕ ਹੈ।
ਤੇ ਦੁੱਧ ਦੰਦੀਆਂ ਦੇ ਵਿੱਚ ਵੀਰੇ ਬਿਲਕੁਲ ਹੈਗੀ ਹੈ ਜੇ ਖੀਰੀ ਆ, ਸਾਡੀ ਆਪ ਦੀ ਖੁਦ ਦੀ ਮੂੰਹ ਪੱਟ ਕੇ ਲਈ ਹੋਈ ਆ।
ਠੀਕ ਹੈ।
ਕੋਈ ਵੀ ਵੀਰ ਸਕਰੀਨਸ਼ਾਟ ਲੈ ਲੇ, ਉਹ ਆ ਕੇ ਇੱਥੇ ਪਹਿਲਾਂ ਖੁਦ ਦੇਖੇ ਵੀ ਜਿਹੜੀ ਗੱਲ ਕਹੀ ਆ ਤੇ ਉਹ ਹੈਗੀ ਆ।
ਠੀਕ ਹੈ, ਠੀਕ ਹੈ।
ਬਾਕੀ ਵੀਡੀਓ ਫਿਰ ਮੈਂ ਦੁਬਾਰਾ ਤੀਜੀ ਵਾਰ ਬੋਲ ਰਿਹਾ, ਵੀਡੀਓ 'ਚ ਅੱਜ ਥੋੜੀ ਜਿਹੀ ਭੱਜ ਤੜਾਕੀ ਪਾ ਰਹੇ ਆ ਮਾਲ ਤੇ, ਜ਼ਿਆਦਾ ਕੋਈ ਨਮਾਉਣ ਧਮਾਉਣ ਵਾਲਾ ਕੰਮ ਨਹੀਂ ਕਰਿਆ ਕਿਉਂਕਿ ਵੀਰੇ ਮੌਸਮ ਖਰਾਬ ਆ, ਫਿਰ ਅੰਦਰ ਵੀਡੀਓ ਬਣਦੀ ਨਹੀਂ, ਕਿਉਂਕਿ ਮਾਲ ਥੋੜਾ ਜਿਹਾ ਲਾਜ਼ਮੀ ਦਿਖਾਉਣਾ ਬਣਦਾ ਸੀ।
ਬੱਦਲਵਾਈ ਹੋਈ ਹੈ।
ਆਪਾਂ ਮਿਣਮਾ ਜਾਂ ਮਾਲ ਵੀਰਾਂ ਨੂੰ 15 ਕੁ ਗਾਈਆਂ ਆਪਾਂ ਦਿਖਾ ਰਹੇ ਆ ਮੇਨ ਮੇਨ, ਕਿਉਂ ਜ਼ਿਆਦਾ ਥੋੜੀ ਜਿਹੀ ਨਹੀਂ ਪੈਂਦੀ ਭੱਜ ਤੜਾਕੇ ਆ।
ਠੀਕ ਹੈ।
ਕਾ ਵਿੱਚ ਵੀਰ ਨਾ ਕਾਫੀ ਬੈਡ ਦੇ ਵੀਰੇ ਜ਼ਿਆਦਾ ਸ਼ੌਕੀਨ ਆ ਵੱਡੀ ਦੇ, ਇਹਨੂੰ ਕੋਈ ਵੀਰ ਛੋਟੀ ਨਾ ਮੰਨ ਲੇ ਵੀਰੇ, ਹਾਥੀ ਦੇ ਵਿੱਚ ਨਹੀਂ ਜਾਣ ਵਾਲੀ।
ਠੀਕ ਹੈ।
ਇਹਦੀ ਫੁੱਲ ਵੱਡੀ ਹਾਈਟ ਆ ਵੀਰੇ, 35 ਕਿਲੋ ਵਾਲਾ ਬੱਚਾ ਇਹ।
ਠੀਕ ਹੈ।
ਇਸ ਤਰ੍ਹਾਂ ਦੇ ਸਾਡੇ ਕੋਲ ਨਗੀਨੇ ਵੀਰੇ ਆਮ ਆਉਂਦੇ ਆ, ਪਿਛਲੇ ਲਾਟ ਦੇ ਵਿੱਚ ਹੈ ਨਹੀਂ ਸੀ ਇਸ ਤਰ੍ਹਾਂ ਦੀ ਕਾਫੀ ਬੈਡ। ਨਹੀਂ, ਅਸੀਂ ਇਸ ਤਰ੍ਹਾਂ ਦੀ ਆਮ ਕਾਫੀ ਵੱਡੀ ਮਾਤਰਾ ਚ ਲਾਉਣੇ ਆ। ਸੇਧ ਆਂਦਾ ਵੀਰੇ, ਦੂਜਾ ਸੂਆ ਗਈ, ਮਸ਼ੀਨ ਤੇ ਲੱਗੀ ਆਈ ਆ, ਫਾਰਮ ਚੋਂ ਲਈ ਆ, ਮੂਹਰੀ ਇਹ ਕੋਈ ਪਵਾ ਨਹੀਂ ਰਹੀ ਵੀਰੇ।
ਠੀਕ ਹੈ। ਠੀਕ ਹੈ।
ਆ ਵੀ ਅਸੀਂ ਇਹਦੇ ਖੁਦ ਪਾਇਆ, ਹਜੇ ਕੋਈ ਨਵਾਈ ਧਮਾਈ ਵੀ ਵਾਲੀ ਹੈ ਨਹੀਂਗੀ ਤੇ ਜਾਣੀ ਦੀ ਸਾਡੇ ਕੋਲ ਆਈ ਵੀ ਅੱਜ ਹੀ ਆ ਵੀਰੇ।
ਠੀਕ ਹੈ। ਠੀਕ ਹੈ।
ਇਹਦਾ ਰਿਕਾਰਡ ਆਪਾਂ ਵਿਦ ਰਿਕਾਰਡ ਸਾਰਾ ਦੇ ਦਿਆਂਗੇ। ਜਿਹੜੀਆਂ 16 ਬੈੜਾਂ ਦਾ ਰਿਕਾਰਡ ਹੈਗਾ, ਉਹਨਾਂ ਵਿੱਚੋਂ ਤਕਰੀਬਨ ਸਾਡੇ ਕੋਲ ਵੀਰੇ 10 ਬੈੜਾਂ ਤਾਂ ਹੈਗੀਆਂ, ਬਾਕੀ ਕੁਝ ਦੋ ਤਿੰਨ ਮਗਰ ਵੱਜੀਆਂ ਨੇ।
ਇਹ ਜੇ ਆਪਾਂ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਪਾ ਦੋਗੇ?
ਵੀਰੇ 35 ਕਿਲੋ ਅਸੀਂ ਚਵਾ ਦਿਆਂਗੇ, ਸਾਡੇ ਨਾਲ ਕੋਈ ਵੀ ਵੀਰ ਸਾਈ ਲਾ ਲਿਆ। ਦੇਖੋ ਇੱਕ ਮਿੰਟ ਰੋਕੀ ਸਰਪੰਚ ਸਾਹਿਬ। ਆ ਵੀਰੇ ਇਹਦੇ ਢਿੱਡ ਤੇ ਚੀਪਾ ਅੱਜ ਹੀ ਲਈ ਹੋਇਆ, ਢਿੱਡ ਤੇ ਚੀਪਾ ਦੇਖੋ ਲੱਗਿਆ, ਹਜੇ ਕੋਈ ਨਮਾਈ ਧਮਾਈ ਨਹੀਂ ਹੋਈਗੀ ਬੈੜ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਅੱਗੇ ਅੰਦਰ ਇੱਕ ਬੈੜ ਬੱਚੀ ਸੂਈ ਜਾਂਦੀ ਹੈ ਹਨਾ?
ਵੀਰੇ, ਬੱਸੀ ਇਹ ਬਹੁਤ ਜ਼ਬਰਦਸਤ ਆ ਕਿ ਦੋ ਦੰਦ ਆ ਬਾਈ ਜੀ, ਬੜਾ ਥਣਾ ਤੇ ਮਰਵਾ ਦਿਓ ਤੇ ਦੇਖਦੇ ਆ ਕਰਮ ਵਾਲੀ ਕੀ ਦਿੰਦੀ ਆ।
ਠੀਕ ਹੈ।
ਬਸ ਸਵਾਉਣੇ ਆ 20 ਮਿੰਟ ਤੱਕ। ਇਹ ਮੂੰਹੋਂ ਦੋ ਦੰਦ ਦੀ ਆ, ਪਲੂਣ ਸੂ ਰਹੀ ਆ ਵੀਰੇ, ਬਸ ਇਹਨੂੰ 10-15 ਮਿੰਟ ਤੇ ਸਵਾ ਦਿਆਂਗੇ।
ਠੀਕ ਹੈ।
ਉਦੋਂ ਅੱਗੇ ਵੀਰੇ ਜਰਸੀ ਆ ਗਈ, ਇਹ 14-15 ਦਿਨ ਦੀ ਕੱਚੀ ਆ। ਦੇਖੋ ਵੀਰੇ ਲੋਲੀ ਪੋਲੀ ਆ, ਮੂੰਹ ਮੱਥੇ ਦੀ ਫੇਸ ਕੁਆਲਿਟੀ ਦੀ ਬਹੁਤ ਸਾਫ਼ ਆ ਵੀਰੇ।
ਠੀਕ ਹੈ। ਠੀਕ ਹੈ।
ਤੇ ਇਹ ਬੈਠ ਤਾਜੀ ਸੂਈ ਆ ਵੀਰੇ 20 ਕਿਲੋ ਦੇ ਘਰਾਂ ਦੇ ਵਿੱਚ, ਇਹਦੇ ਥੱਲੇ ਵੀਰੇ 23 ਕਿਲੋ ਜਰਸੀ ਥੱਲੇ ਜੀ, ਇਹਦੇ ਥੱਲੇ 23 ਕਿਲੋ ਵੀਰੇ ਰੈਡੀ ਆ ਕੰਡੇ ਦਾ ਤੋਲ।
ਠੀਕ ਹੈ, 23 ਕਿਲੋ ਹਾਜ਼ਰਾ। ਠੀਕ ਹੈ।
ਜਿਹੜੀ ਆਹ ਬੈੜ ਆ ਇਹਦੇ ਥੱਲੇ ਵੀਰੇ 18 ਕਿਲੋ ਆ ਜੀ।
ਠੀਕ ਹੈ।
ਤੇ ਉਦੋਂ ਅੱਗੇ ਆ ਗਈ ਵੀਰੇ, ਥੱਲੇ 16 ਕਿਲੋ ਹੈਗਾ।
ਠੀਕ ਹੈ।
ਤੇ ਜਿਹੜੀ ਆਹ ਬੈੜ ਹੈਗੀ ਇਹ 5 ਤੋਂ 7 ਦਿਨ ਵੀਰੇ ਲਊਗੀ।
ਠੀਕ ਹੈ।
ਤੇ ਰੇਟ ਦੇ ਵਿੱਚ ਜਿਹੜਾ ਮਾਲ ਆ, ਜਿਵੇਂ ਮੰਨ ਕੇ ਚੱਲੋ 65 ਤੋਂ ਲੈ ਕੇ ਵੀਰੇ 80 ਦੇ ਵਿੱਚ ਵਾਲਾ ਮਾਲ ਆ ਆਹ, ਤੇ ਉਹਦੇ ਵਿੱਚ ਵੀ ਉਹ ਛੋਟੇ ਭਾ ਖੜੇ ਆ ਕਈ ਬੈੜਾਂ ਦੇ।
ਠੀਕ ਹੈ। ਠੀਕ ਹੈ।
ਬਾਕੀ ਜਿੰਨਾ ਹੀ ਮਾਲ ਆ ਵੀਰੇ ਸਾਰੇ ਵੀਰਾਂ ਦੇ ਪੜਤ ਦੇ ਵਿੱਚ ਆ ਜਾਊਗਾ। ਐਂਡ ਤੇ ਗੱਲ ਲਾਜ਼ਮੀ ਕਹਿਣਾਗਾ। ਬਾਕੀ ਵੀਰੇ ਦੇਖੋ ਵਪਾਰ ਕਰਦੇ ਆ, ਘਰ ਦੀ ਗਊ ਕੋਈ ਨਹੀਂ ਹੁੰਦੀ, ਹਰ ਇੱਕ ਵੀਡੀਓ 'ਚ ਵੀਰੇ ਲਾਜ਼ਮੀ ਬੋਲਣਾ ਜ਼ਰੂਰੀ ਹੁੰਦਾਗਾ, ਕਿਉਂਕਿ ਵੀਰੇ ਅਸੀਂ ਗਾਰੰਟੀ ਨਾਲ ਕੋਈ ਵੀ ਸੌਦਾ ਨਹੀਂ ਦਿੰਦੇਗੇ। ਜਿੱਥੋਂ ਗਾਰੰਟੀਆਂ ਮਿਲਦੀਆਂ ਉੱਥੋਂ ਵੀਰੇ ਅੱਧੀ ਨਿਬੜਦਾ ਹੁੰਦਾਗਾ। ਤੁਸੀਂ ਪੈਸੇ ਲਾਉਣੇ ਆ ਵੀਰੇ, ਗਾਰੰਟੀਆਂ ਗਰੂਟੀਆਂ ਵਿੱਚ ਕੁਝ ਨਹੀਂ ਮਿਲਦਾਗਾ। ਆਪਦੀ ਦੇਖ ਕੇ ਚੀਜ਼ ਨਿਰਖ ਪਰਖ ਨਾਲ ਲੈ ਕੇ ਜਾਓ, ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾਗਾ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।